Pro Punjab T V ਦੇ ਨਾਲ ਤੁਸੀਂ ਜੁੜੇ ਹੋ, ਮੈਂ ਤੁਹਾਡੇ ਨਾਲ ਅਕਸ਼ਦੀਪ ਸਿੰਘ। ਇਸ ਵੇਲੇ ਦੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, punjab ਦੇ ਪੁੱਤ ਦੀ ਵਿਦੇਸ਼ ਦੇ ਵਿੱਚ ਮੌਤ ਹੋ ਗਈ ਹੈ। ਮਾਪਿਆਂ ਨੇ ਬੜੇ ਚਾਵਾਂ ਦੇ ਨਾਲ ਵੀਹ ਦਿਨ ਪਹਿਲਾਂ ਹੀ ਅਜੇ ਵਿਦੇਸ਼ ਭੇਜਿਆ ਸੀ, ਪਰ ਉੱਥੇ ਜਾ ਕੇ ਜਵਾਨ ਪੁੱਤ ਦੀ ਮੌਤ ਹੋ ਗਈ ਹੈ। ਪਰਿਵਾਰ ਸਦਮੇ ਸਦਮੇ ਦੇ ਵਿੱਚ ਹੈ ਔਰ ਰੋ ਰੋ ਕੇ ਪਰਿਵਾਰ ਦਾ ਬੁਰਾ ਹਾਲ ਹੋ ਗਿਆ। ਤਸਵੀਰਾਂ ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ, ਪਰਿਵਾਰ ਸਦਮੇ ਦੇ ਵਿੱਚ ਹੈ ਔਰ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਹੈ। ਨੌਜਵਾਨ ਦਾ ਨਾਮ ਹਰਵਿੰਦਰ ਸਿੰਘ ਦੱਸਿਆ ਜਾ ਰਿਹਾ ਹੈ, ਜਿਸ ਨੂੰ ਵੀਹ ਦਿਨ ਪਹਿਲਾਂ ਪਰਿਵਾਰ ਨੇ ਬੜੇ ਚਾਵਾਂ ਦੇ ਨਾਲ, ਖੁਸ਼ੀਆਂ ਦੇ ਨਾਲ ਵਿਦੇਸ਼ ਭੇਜਿਆ ਸੀ, ਪਰ ਉੱਥੇ ਜਾ ਕੇ ਉਸ ਦੀ ਮੌਤ ਹੋ ਗਈ। ਕਿਹਾ ਇਹ ਜਾ ਰਿਹਾ ਪਰਿਵਾਰ ਵੱਲੋਂ ਕਿ ਬੜੇ ਚਾਵਾਂ ਦੇ ਨਾਲ ਤਾਂ ਵਿਦੇਸ਼ ਭੇਜਿਆ ਸੀ, ਪਰ ਜਦੋਂ ਸਾਡਾ ਪੁੱਤ ਵਿਦੇਸ਼ ਦੀ ਧਰਤੀ ਤੇ ਪੈਰ ਰੱਖਦਾ ਹੈ ਤਾਂ ਉੱਥੇ ਜਾ ਕੇ ਬਿਮਾਰ ਹੋ ਜਾਂਦਾ ਹੈ, ਉਸ ਦੀ ਤਬੀਅਤ, ਉਸ ਦੀ ਸਿਹਤ ਖਰਾਬ ਹੋ ਜਾਂਦੀ ਹੈ। ਜਦੋਂ ਵੀ ਫੋਨ ਤੇ ਇਹਨਾਂ ਦਾ ਪੁੱਤ ਗੱਲਬਾਤ ਕਰਦਾ ਰਿਹਾ ਹੈ ਆਪਣੇ ਮਾਪਿਆਂ ਦੇ ਨਾਲ, ਆਪਣੀ ਪਤਨੀ ਨਾਲ, ਆਪਣੇ ਬੱਚਿਆਂ ਦੇ ਨਾਲ, ਤਾਂ ਇੱਕੋ ਗੱਲ ਜਾਂ ਗੱਲ ਕਹਿੰਦਾ ਰਿਹਾ ਹੈ ਕਿ ਮੇਰੀ ਸਿਹਤ ਜਿਹੜੀ ਹੈ ਖਰਾਬ ਹੈ, ਔਰ ਪਤਨੀ ਖਾਸ ਤੌਰ ਤੇ ਇਹ ਕਹਿ ਰਹੀ ਹੈ ਕਿ ਉਹ ਮੰਜੇ ਤੇ ਹੀ ਪਏ ਰਹੇ, ਯਾਨੀ ਕਿ ਉਹਨਾਂ ਦੀ ਤਬੀਅਤ ਖਰਾਬ ਰਹੀ ਔਰ ਅਚਾਨਕ ਮੌਤ ਹੋ ਜਾਂਦੀ ਹੈ। ਤਾਂ ਵੱਡੀ ਖਬਰ, ਮੰਦਭਾਗੀ ਖਬਰ ਹੈ, ਇਹ ਮਾੜਾ ਭਾਣਾ ਵਾਪਰਿਆ ਹੈ। ਜਵਾਨ ਪੁੱਤ ਨੂੰ ਬੜੇ ਚਾਵਾਂ ਦੇ ਨਾਲ ਵਿਦੇਸ਼ ਭੇਜਿਆ ਸੀ ਔਰ ਉੱਥੇ ਜਾ ਕੇ ਮੌਤ ਹੋ ਗਈ। ਪੁਰਤਗਾਲ ਭੇਜਿਆ ਸੀ ਮਾਪਿਆਂ ਨੇ ਬੜੇ ਚਾਵਾਂ ਦੇ ਨਾਲ, ਵੀਹ ਦਿਨ ਹੋਏ ਸੀ ਅਜੇ ਵਿਦੇਸ਼ ਗਿਆਂ ਨੂੰ, ਵੀਹ ਦਿਨਾਂ ਦੇ ਬਾਅਦ ਪੁੱਤ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਅਚਾਨਕ ਤਬੀਅਤ ਖਰਾਬ ਹੋ ਜਾਂਦੀ ਹੈ ਔਰ ਕਿਹਾ ਇਹ ਜਾ ਰਿਹਾ ਪਰਿਵਾਰ ਵੱਲੋਂ ਕਿ ਦੁਪਹਿਰ ਵੇਲੇ ਮੌਤ ਹੋ ਜਾਂਦੀ ਹੈ। ਵੀਹ ਦਿਨ ਪਹਿਲਾਂ ਪਰਿਵਾਰ ਨੇ ਪੁਰਤਗਾਲ ਵਿਖੇ ਭੇਜਿਆ ਸੀ ਬੜੇ ਚਾਵਾਂ ਦੇ ਨਾਲ, ਕਿਉਂਕਿ ਆਪਣੇ ਸੁਪਨੇ ਹੁੰਦੇ ਨੇ ਆਪਣੇ ਭਵਿੱਖ ਨੂੰ ਲੈ ਕੇ, ਤਾਂ ਭਵਿੱਖ ਨੂੰ ਲੈ ਕੇ ਬੜੇ ਚਾਵਾਂ ਦੇ ਨਾਲ ਰੋਟੀ ਰੋਜ਼ੀ ਕਮਾਉਣ ਦੇ ਲਈ ਵਿਦੇਸ਼ ਗਿਆ ਸੀ punjab ਦਾ ਇਹ ਜਵਾਨ ਪੁੱਤ, ਪਰ ਪੁਰਤਗਾਲ ਪਹੁੰਚ ਕੇ ਉੱਥੇ ਇਸ ਦੀ ਮੌਤ ਹੋ ਜਾਂਦੀ ਹੈ। ਪਰਿਵਾਰ ਦਾ ਇਹ ਕਹਿਣਾ ਹੈ ਕਿ ਜਦੋਂ ਸਾਡਾ ਪੁੱਤ ਵਿਦੇਸ਼ ਪਹੁੰਚਦਾ ਹੈ, ਵਿਦੇਸ਼ ਦੀ ਧਰਤੀ ਤੇ ਪੈਰ ਰੱਖਦਾ ਹੈ, ਜਦੋਂ ਵੀ ਫੋਨ ਤੇ ਗੱਲਬਾਤ ਹੋਣੀ ਤਾਂ ਸਿਹਤ ਨੂੰ ਲੈ ਕੇ ਗੱਲਬਾਤ ਹੁੰਦੀ ਸੀ। ਪੁੱਤ ਸਾਡਾ ਸਾਡੇ ਨਾਲ ਇਹ ਗੱਲ ਕਰਦਾ ਰਿਹਾ ਕਿ ਮੇਰੀ ਸਿਹਤ ਨਹੀਂ ਠੀਕ, ਮੇਰੀ ਤਬੀਅਤ ਖਰਾਬ ਹੈ, ਤੇ ਅਚਾਨਕ ਤਬੀਅਤ ਖਰਾਬ ਹੋਣ ਕਰਕੇ ਦੁਪਹਿਰ ਵੇਲੇ ਤਕਰੀਬਨ ਉਸ ਦੀ ਮੌਤ ਹੋ ਜਾਂਦੀ ਹੈ। ਦੱਸ ਦਈਏ ਤਰਨਤਾਰਨ ਦੇ ਪਿੰਡ ਭਿੱਖੀਵਿੰਡ ਦਾ ਪਰਿਵਾਰ ਰਹਿਣ ਵਾਲਾ ਹੈ ਔਰ ਬੜੇ ਚਾਵਾਂ ਦੇ ਨਾਲ ਵੀਹ ਦਿਨ ਪਹਿਲਾਂ ਹੀ ਪਰਿਵਾਰ ਨੇ ਰੋਜ਼ੀ ਰੋਟੀ ਕਮਾਉਣ ਦੇ ਲਈ ਆਪਣੇ ਜਵਾਨ ਪੁੱਤ ਨੂੰ ਪੁਰਤਗਾਲ ਵਿਖੇ ਭੇਜਿਆ ਸੀ, ਪਰ ਉੱਥੇ ਜਾ ਕੇ ਉਸ ਦੀ ਸਿਹਤ ਖਰਾਬ ਹੋ ਗਈ। ਤਾਂ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਹੈ। ਖਾਸ ਤੌਰ ਤੇ ਪਰਿਵਾਰਕ ਮੈਂਬਰ ਤੇ ਰਿਸ਼ਤੇਦਾਰ ਲਗਾਤਾਰ ਇਸ ਨੌਜਵਾਨ ਦੇ ਘਰ ਪਹੁੰਚ ਰਹੇ ਨੇ ਔਰ ਦੁੱਖ ਸਾਂਝਾ ਕਰ ਰਹੇ ਨੇ, ਪਰ ਇਹ ਜਿਹੜਾ ਦੁੱਖ ਹੈ ਉਹ ਦੇਖਿਆ ਨਹੀਂ ਜਾ ਰਿਹਾ। ਲਗਾਤਾਰ ਪਰਿਵਾਰ ਦੇ ਹੰਝੂ ਰੋਕੀ ਹੀ ਨਹੀਂ ਰਹੇ ਔਰ
ਕਹਿੰਦੇ ਪਾਪਾ ਨਾਲ ਗੱਲ ਕਰਾ, ਪਾਪਾ
ਹਮ।
ਕਹਿੰਦੇ ਪਾਪਾ ਨਾਲ ਗੱਲ ਕਰਾ, ਪਾਪਾ।
ਮੇਰੇ ਘਰ ਵਾਲਾ ਸੀ।
ਕੀ ਨਾਮ ਸੀਗਾ?
ਹਰਵਿੰਦਰ ਸਿੰਘ।
ਕੀ ਗੱਲ ਹੋਈ ਹੈ?
ਉਹ ਭਾਜੀ ਦੋ ਤਰੀਕ ਨੂੰ ਘਰੋਂ ਹੱਸਦੇ ਖੇਡਦੇ ਗਏ, ਰਾਹ 'ਚ ਪਤਾ ਨਹੀਂ ਉਹਨਾਂ ਨੂੰ ਕੀ ਹੋ ਗਿਆ। ਉੱਥੇ ਜਾ ਕੇ ਜਿੱਦਣ ਦੇ ਗਏ ਉਦਣ ਦੇ ਬਿਮਾਰ ਸੀ। ਕੱਲ੍ਹ ਉਹ ਪੂਰੇ ਹੋ ਗਏ, ਅਟੈਕ ਹੀ ਹੋ ਗਿਆ।
ਕਿੰਨੀ ਕੁ ਉਮਰ ਸੀ ਵੀਰ ਦੀ?
ਉਹਨਾਂ ਦੀ ਬੱਤੀ ਸਾਲ ਸੀ।
ਕੋਈ ਪਤਾ ਲੱਗਾ ਵੀ ਕੀ ਕਾਰਨ ਰਿਹਾ ਹੈ ਮੌਤ ਦਾ?
ਕੁਛ ਪਤਾ ਨਹੀਂ ਲੱਗਾ ਕੀ ਕਾਰਨ ਹੋਇਆ। ਜਿਸ ਦਿਨ ਦੇ ਗਏ ਉਸ ਦਿਨ ਦੇ ਜਾ ਕੇ ਮੰਜੇ ਤੇ ਪੈ ਗਏ। ਕੁਛ ਪਤਾ ਨਹੀਂ ਲੱਗਾ ਸਾਨੂੰ ਕਿ ਉਹਨਾਂ ਨੂੰ ਕੀ ਹੋਇਆ।
ਤੇ ਉਹਨੂੰ ਬਾਡੀ ਨੂੰ ਪੰਜਾਬ ਲਿਆਉਣ ਲਈ ਕੁਛ ਕੀਤਾ ਜਾ ਰਿਹਾ ਜਾਂ?
ਹਾਂਜੀ, ਪੂਰੇ ਯਤਨ ਕੀਤੇ ਜਾ ਰਹੇ ਕਿ ਬੋਡੀ ਵਾਪਸ ਆਵੇ ਸਾਡੇ ਕੋਲ, ਕਿਉਂਕਿ ਹੁਣ ਤੇ ਸਾਡੇ ਕੋਲ ਉਹ ਹੀ ਆ। ਅਸੀਂ ਆਖਰੀ ਵਾਰੀ ਉਹ ਵੇਖਣਾ ਚਾਹੁੰਦੇ, ਵਾਪਸ ਆਉਣੀ ਚਾਹੀਦੀ।
ਸੁਖਬੀਰ ਕੌਰ।
ਜਿਹੜਾ ਲੜਕਾ ਵਿਦੇਸ਼ ਗਿਆ ਸੀਗਾ, ਕਿੱਦਣ ਗਿਆ ਸੀਗਾ?
ਉਹ ਵੀ ਵੀਜ਼ਾ ਕਰੇਸ਼ੀਆ ਦਾ ਲੱਗਾ ਹੀ ਗਿਆ, ਪੁਰਤਗਾਲ ਸੀ।
ਕੀ ਨਾਮ ਸੀਗਾ?
ਹਰਵਿੰਦਰ ਸਿੰਘ।
ਤੁਹਾਡਾ ਕੀ ਲੱਗਦਾ ਸੀ?
ਮੇਰਾ ਬੇਟਾ ਸੀ।
ਤੇ ਡੈਥ ਕਿੱਦਾਂ ਹੋਈ ਹੈ?
ਅਹ ਉੱਥੇ ਜਾ ਕੇ ਰਸਤੇ 'ਚ ਕੋ ਢਿੱਲਾ ਹੋਇਆ, ਉੱਥੇ ਜਾ ਕੇ ਬੁਖਾਰ ਬਿਮਾਰ ਹੀ ਹੋਇਆ, ਬੁਖਾਰ ਹੀ ਚੜਿਆ ਸੀ, ਉੱਥੋਂ ਇਨਫੈਕਸ਼ਨ ਹੋ ਗਈ ਉਹਨੂੰ। ਅਹ ਹਾਂ, ਡਾਕਟਰੀ ਇਲਾਜ ਜਾਂਦਾ ਨਹੀਂ ਸੀ ਡਾਕਟਰ ਕੋਲ, ਤੇ ਉਹਦੇ ਭਾਜੀ ਨੇ ਹੀ ਉਹਨੂੰ ਦਵਾਈ ਦਵੂਈ ਲਿਆਉਂਦਾ ਸੀ।
ਤੇ ਉਹ ਡਾਕਟਰੀ ਇਲਾਜ ਵਗੈਰਾ ਉਧਰ ਚੱਲਿਆ?
ਹਾਂ, ਕਹਿੰਦਾ ਨਹੀਂ ਡਾਕਟਰ ਕੋਲ ਨਹੀਂ ਮੈਂ ਜਾਣਾ, ਮੈਨੂੰ ਕੋ ਝੋਲਣਗੇ।
ਮੇਰੇ ਚਾਚੇ ਦਾ ਬੇਟਾ ਹੈ, ਭਰਾ ਲੱਗਦਾ ਮੇਰਾ।
ਕੀ ਗੱਲ ਹੋਈ ਸਾਰੀ?
ਬਸ ਵੀਹ ਕੁ ਦਿਨ ਹੋਏ ਜੇ ਗਏ, ਦੋ ਤਰੀਕ ਨੂੰ ਉੱਥੋਂ ਗਿਆ ਆ ਔਰ ਜਾ ਕੇ ਉੱਥੇ ਬਸ ਬਿਮਾਰ ਹੋ ਗਿਆ, ਮੁੜ ਕੇ ਪਤਾ ਨਹੀਂ ਇਨਫੈਕਸ਼ਨ ਹੋ ਗਈ, ਕੀ ਗੱਲ ਬਣੀ ਕੋਈ ਪਤਾ ਹੀ ਨਹੀਂ ਲੱਗਾ। ਕੱਲ੍ਹ ਅਚਾਨਚੱਕ ਹੀ ਫਿਰ ਮੌਤ ਹੋ ਗਈ ਉਹਦੀ।
ਕੱਲ ਕਿੰਨੇ ਕੁ ਵਜੇ ਦੀ ਗੱਲ ਹੈ?
ਕੱਲ੍ਹ ਇੱਧਰ ਦੇ ਬਾਰਾਂ ਕੁ ਵਜੇ ਦੀ ਗੱਲ ਹੈ,
ਤੇ ਵੀਰ ਵਿਆਹਿਆ ਹੈ?
ਉੱਧਰ ਦੇ ਸਵੇਰ ਦਾ ਟਾਈਮ ਸੀ। ਹਾਂਜੀ, ਵਿਆਹਿਆ, ਬੱਚੇ ਆ ਦੋ ਛੋਟੇ, ਬੇਟੀ ਤੇ ਬੇਟਾ ਹੈ।
ਪਰਿਵਾਰ ਫਿਰ ਵੀਰ ਦੇ ਸਿਰ ਤੇ ਹੀ ਚੱਲਦਾ ਸੀ?
ਵੀਰ ਵੀ ਇੱਥੇ ਤੇ ਅਜੇ ਕੋਈ ਕੰਮ ਨਹੀਂ ਸੀ, ਵਿਚਾਰਾ ਵਿਹਲਾ ਹੀ ਸੀ।
ਕੀ ਮੰਗ ਕਰ
ਇਹਦੇ ਪਾਪਾ ਜੀ ਦੀ ਵੀ ਛੋਟਾ ਬਚਪਨ 'ਚ ਹੀ ਇਹਦੇ ਦੀ ਡੈਥ ਹੋ ਗਈ। ਮੰਗ ਤੇ ਹੁਣ ਇਹੋ ਹੀ ਆ, ਅਗਾਂਹ ਬੱਚੇ ਜਵਾਨ ਹੋਣ, ਕੋਈ ਨਾ ਕੋਈ ਸ- ਸਰਕਾਰ ਵੱਲੋਂ ਕੋਈ ਮਦਦ ਕੀਤੀ ਜਾਵੇ, ਕੋਈ ਨੌਕਰੀ, ਕੋਈ ਤਰਸ ਕੀਤਾ ਜਾਵੇ ਪਰਿਵਾਰ 'ਤੇ।
ਤੇ ਕੋਈ ਵੀਰ ਜੀ ਜਿਹੜੀ ਬਾਡੀ ਆ ਵਿਦੇਸ਼ ਦੇ ਵਿੱਚ ਹੀ ਆ ਜੇ ਵੀਰ ਦੀ?
ਅਜੇ ਵਿਦੇਸ਼ ਦੇ ਵਿੱਚ ਹੀ ਆ।
ਤੇ ਉਹਨੂੰ ਲਿਆਉਣ ਲਈ ਕੋਈ ਯਤਨ ਕੀਤੇ ਜਾ ਰਹੇ?
ਕੋਸ਼ਿਸ਼ ਕੀਤੀ ਜਾ ਰਹੀ ਹੈ, ਬਾਕੀ ਸਰਕਾਰ ਵੱਲੋਂ ਮੰਗ ਹੈ ਜੇ ਕੋਈ ਹੈਲਪ ਕੀਤੀ ਜਾਵੇ।
ਘਰੋਂ ਹੱਸਦੇ ਖੇਡਦੇ ਗਏ, ਰਾਹ 'ਚ ਪਤਾ ਨਹੀਂ ਉਹਨਾਂ ਨੂੰ ਕੀ ਹੋ ਗਿਆ। ਉੱਥੇ ਜਾ ਕੇ ਜਿੱਦਣ ਦੇ ਗਏ ਉਦਣ ਦੇ ਬਿਮਾਰ ਸੀ। ਕੱਲ੍ਹ ਉਹ ਪੂਰੇ ਹੋ ਗਏ, ਅਟੈਕ ਹੀ ਹੋ ਗਿਆ।
ਕਿੰਨੀ ਕੁ ਉਮਰ ਸੀ ਵੀਰ ਦੀ?
ਉਹਨਾਂ ਦੀ ਬੱਤੀ ਸਾਲ ਸੀ।
ਕੋਈ ਪਤਾ ਲੱਗਾ ਵੀ ਕੀ ਕਾਰਨ ਰਿਹਾ ਹੈ ਮੌਤ ਦਾ?
ਕੁਛ ਪਤਾ ਨਹੀਂ ਲੱਗਾ ਕੀ ਕਾਰਨ ਹੋਇਆ। ਜਿਸ ਦਿਨ ਦੇ ਗਏ ਉਸ ਦਿਨ ਦੇ ਜਾ ਕੇ ਮੰਜੇ ਤੇ ਪੈ ਗਏ। ਕੁਛ ਪਤਾ ਨਹੀਂ ਲੱਗਾ ਸਾਨੂੰ ਕਿ ਉਹਨਾਂ ਨੂੰ ਕੀ ਹੋਇਆ।
ਤੇ ਉਹਨੂੰ ਬੋਡੀ ਨੂੰ punjab ਲਿਆਉਣ ਲਈ ਕੁਛ ਕੀਤਾ ਜਾ ਰਿਹਾ ਜਾਂ?
ਹਾਂਜੀ, ਪੂਰੇ ਯਤਨ ਕੀਤੇ ਜਾ ਰਹੇ ਕਿ ਬੋਡੀ ਵਾਪਸ ਆਵੇ ਸਾਡੇ ਕੋਲ, ਕਿਉਂਕਿ ਹੁਣ ਤੇ ਸਾਡੇ ਕੋਲ ਉਹ ਹੀ ਆ। ਅਸੀਂ ਆਖਰੀ ਵਾਰੀ ਉਹ ਵੇਖਣਾ ਚਾਹੁੰਦੇ, ਵਾਪਸ ਆਉਣੀ ਚਾਹੀਦੀ।
ਸੁਖਬੀਰ ਕੌਰ।
ਜਿਹੜਾ ਲੜਕਾ ਵਿਦੇਸ਼ ਗਿਆ ਸੀਗਾ, ਕਿੱਦਣ ਗਿਆ ਸੀਗਾ?
ਉਹ ਵੀ ਵੀਜ਼ਾ ਕਰੇਸ਼ੀਆ ਦਾ ਲੱਗਾ ਸੀ, ਗਿਆ ਪੁਰਤਗਾਲ ਸੀ।
ਕੀ ਨਾਮ ਸੀਗਾ?
ਹਰਵਿੰਦਰ ਸਿੰਘ।
ਤੁਹਾਡਾ ਕੀ ਲੱਗਦਾ ਸੀ?
ਮੇਰਾ ਬੇਟਾ ਸੀ।
ਤੇ ਡੈਥ ਕਿੱਦਾਂ ਹੋਈ ਹੈ?
ਅਹ ਉੱਥੇ ਜਾ ਕੇ ਰਸਤੇ 'ਚ ਕੋਈ ਢਿੱਲਾ ਹੋਇਆ, ਉੱਥੇ ਜਾ ਕੇ ਬੁਖਾਰ ਬਿਮਾਰ ਹੀ ਹੋਇਆ, ਬੁਖਾਰ ਹੀ ਚੜਿਆ ਸੀ, ਉੱਥੋਂ ਇਨਫੈਕਸ਼ਨ ਹੋ ਗਈ ਉਹਨੂੰ। ਹਾਏ, ਹਾਂ।
ਤੇ ਉਹ ਡਾਕਟਰੀ ਇਲਾਜ ਵਗੈਰਾ ਉਧਰ ਚੱਲਿਆ?
ਡਾਕਟਰੀ ਇਲਾਜ ਜਾਂਦਾ ਨਹੀਂ ਸੀ ਡਾਕਟਰ ਕੋਲ ਤੇ ਉਹਦੇ ਭਾਜੀ ਨੇ ਹੀ ਉਹਨੂੰ ਦਵਾਈ ਦਵਾਈ ਲਿਆਉਂਦਾ ਸੀ। ਹਾਂ, ਆਂਦਾ ਨਹੀਂ ਡਾਕਟਰ ਕੋਲ ਨਹੀਂ ਮੈਂ ਜਾਣਾ, ਮੈਨੂੰ ਕੋ ਝੋਲਣਗੇ।
ਮੇਰੇ ਚਾਚੇ ਦਾ ਬੇਟਾ ਹੈ, ਭਰਾ ਲੱਗਦਾ ਮੇਰਾ।
ਕੀ ਗੱਲ ਹੋਈ ਸਾਰੀ?
ਬਸ ਵੀਹ ਕੁ ਦਿਨ ਹੋਏ ਜੇ ਗਏ, ਦੋ ਤਰੀਕ ਨੂੰ ਇੱਥੋਂ ਗਿਆ ਆ ਔਰ ਜਾ ਕੇ ਉੱਥੇ ਬਸ ਬਿਮਾਰ ਹੋ ਗਿਆ, ਮੁੜ ਕੇ ਪਤਾ ਨਹੀਂ ਇਨਫੈਕਸ਼ਨ ਹੋ ਗਈ, ਕੀ ਗੱਲ ਬਣੀ, ਕੋਈ ਪਤਾ ਹੀ ਨਹੀਂ ਲੱਗਾ। ਕੱਲ੍ਹ ਅਚਾਨਚੱਕ ਹੀ ਫਿਰ ਮੌਤ ਹੋ ਗਈ ਉਹਦੀ।
ਕੱਲ ਕਿੰਨੇ ਕੁ ਵਜੇ ਦੀ ਗੱਲ ਹੈ?
ਕੱਲ੍ਹ ਇੱਧਰ ਦੇ ਬਾਰਾਂ ਕੁ ਵਜੇ ਦੀ ਗੱਲ ਹੈ,
ਤੇ ਵੀਰ ਵਿਆਹਿਆ ਹੈ?
ਉੱਧਰ ਦੇ ਸਵੇਰ ਦਾ ਟਾਈਮ ਸੀ। ਹਾਂਜੀ, ਵਿਆਹਿਆ, ਬੱਚੇ ਆ ਦੋ ਛੋਟੇ, ਬੇਟੀ ਤੇ ਬੇਟਾ ਹੈ।
ਪਰਿਵਾਰ ਫਿਰ ਵੀਰ ਦੇ ਸਿਰ ਤੇ ਹੀ ਚੱਲਦਾ ਸੀ?
ਵੀਰ ਵੀ ਇੱਥੇ ਤੇ ਅਜੇ ਕੋਈ ਕੰਮ ਨਹੀਂ ਸੀ, ਵਿਚਾਰਾ ਵਿਹਲਾ ਹੀ ਸੀ।
ਕੀ ਮੰਗ ਕਰਦੇ?
ਇਹਦੇ ਪਾਪਾ ਜੀ ਦੀ ਵੀ ਛੋਟਾ ਬਚਪਨ 'ਚ ਹੀ ਇਹਦੇ ਦੀ ਡੈਥ ਹੋ ਗਈ। ਮੰਗ ਤੇ ਹੁਣ ਇਹੋ ਹੀ ਆ, ਅਗਾਂਹ ਬੱਚੇ ਜਵਾਨ ਹੋਣ, ਕੋਈ ਨਾ ਕੋਈ ਸਰਕਾਰ ਵੱਲੋਂ ਕੋਈ ਮਦਦ ਕੀਤੀ ਜਾਵੇ, ਕੋਈ ਨੌਕਰੀ, ਕੋਈ ਤਰਸ ਕੀਤਾ ਜਾਵੇ ਪਰਿਵਾਰ 'ਤੇ।
ਤੇ ਕੋਈ ਵੀਰ ਜੀ, ਜਿਹੜੀ ਬਾਡੀ ਆ ਵਿਦੇਸ਼ ਦੇ ਵਿੱਚ ਹੀ ਆ ਜੇ ਵੀਰ ਦੀ,
ਅਜੇ ਵਿਦੇਸ਼ ਦੇ ਵਿੱਚ ਹੀ ਆ।
ਤੇ ਉਹਨੂੰ ਲਿਆਉਣ ਲਈ ਕੋਈ ਯਤਨ ਕੀਤੇ ਜਾ ਰਹੇ?
ਕੋਸ਼ਿਸ਼ ਕੀਤੀ ਜਾ ਰਹੀ ਹੈ, ਬਾਕੀ ਸਰਕਾਰ ਵੱਲੋਂ ਮੰਗ ਹੈ ਜੇ ਕੋਈ ਹੈਲਪ ਕੀਤੀ ਜਾਵੇ ਤੇ।